ਸਿਰਫਿਰੇ ਆਸ਼ਿਕ ਨੇ ਹੋਟਲ ਦੇ ਰੂਮ ਵਿੱਚ ਮਹਿਲਾ ਨਾਲ ਕੀਤੀ ਕੁੱਟਮਾਰ। ਕੁੱਟਮਾਰ ਤੋਂ ਬਾਅਦ ਖੁਦ ਵੀ ਹੋਟਲ ਦੀ ਛੱਤ ਤੋਂ ਮਾਰੀ ਛਾਲ। ਖਬਰ ਲੁਧਿਆਣਾ ਦੀ ਹੈ। ਲੁਧਿਆਣਾ ਦੇ ਬੱਸ ਸਟੈਂਡ ਦੇ ਨੇੜੇ ਉਸ ਸਮੇਂ ਹਾਈ ਵੋਲਟੇਜ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਹੋਟਲ ਦੇ ਰੂਮ ਦੇ ਵਿੱਚ ਲੜਕਾ ਅਤੇ ਲੜਕੀ ਦੀ ਹੋਈ ਬਹਿਸ ਤੋਂ ਬਾਅਦ ਲੜਕੇ ਵੱਲੋਂ ਪਹਿਲਾਂ ਤਾਂ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਮੁੜ ਖੁਦ ਵੀ ਹੋਟਲ ਦੀ ਚੌਥੀ ਮੰਜ਼ਲ ਤੋਂ ਗਲੀ ਦੇ ਵਿੱਚ ਛਾਲ ਮਾਰ ਦਿੱਤੀ ਗਈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਸ ਹੋਟਲ ਦੇ ਵਿੱਚ ਪਹਿਲਾਂ ਤਾਂ ਇੱਕ ਮਹਿਲਾ ਤੇ ਇੱਕ ਲੜਕਾ ਰੂਮ ਬੁੱਕ ਕਰਵਾਉਂਦੇ ਨੇ। ਰੂਮ ਦੇ ਵਿੱਚ ਜਾ ਕੇ ਉਹਨਾਂ ਦੇ ਵਿੱਚ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੜਕਾ ਪਹਿਲਾਂ ਤਾਂ ਮਹਿਲਾ ਦੇ ਨਾਲ ਕੁੱਟਮਾਰ ਕਰਦਾ ਵਾ, ਫਿਰ ਖੁਦ ਵੀ ਹੋਟਲ ਦੀ ਚੌਥੀ ਮੰਜ਼ਲ ਤੋਂ ਗਲੀ ਵਿੱਚ ਛਾਲ ਮਾਰ ਦਿੰਦਾ। ਤਾਂ ਦੋਨੋਂ ਨੂੰ ਹੀ ਜ਼ਖਮੀ ਹਾਲਤ ਦੇ ਵਿੱਚ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਦੋਨੋਂ ਹੀ ਲੁਧਿਆਣਾ ਦੇ ਰਹਿਣ ਵਾਲੇ ਨੇ ਤੇ ਦੋਨੋਂ ਹੀ ਸ਼ਾਦੀਸ਼ੁਦਾ ਨੇ। ਤਾਂ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਕੀ ਹੈ ਸਾਰਾ ਮਾਮਲਾ, ਸੁਣੋ ਪੁਲਿਸ ਦੀ ਜ਼ੁਬਾਨੀ।
ਇਹ ਨਾ ਰੂਮ ਲੈ ਕੇ ਨਾ ਉੱਥੇ ਬੱਸ ਸਟੈਂਡ ਦੇ ਨਾ ਸੈਵਨ ਪੈਂਦਾ ਸੀਗਾ। ਉੱਥੇ ਲੜਕੀ ਦਾ ਨਾਂ ਹੈਗਾ ਹਰਮੀਤ ਕੌਰ, ਮੁੰਡੇ ਦਾ ਨਾਂ ਹਰਮੀਤ ਸਿੰਘ ਹੈ, ਲੜਕੀ ਦਾ ਨਾਂ ਹੈਗਾ। ਦੋਨੇ ਆਏ ਸੀ ਉੱਥੇ ਤੇ ਉੱਥੇ ਲੜਾਈ ਹੋ ਗਈ ਰੂਮ ਦੇ ਵਿੱਚ ਤੇ ਰੂਮ ਤੋਂ ਬਾਅਦ ਲੜਨ ਬਾਅਦ ਮੁੰਡੇ ਨੇ ਕੋਠੇ ਤੋਂ ਛਾਲ ਮਾਰਤੀ, ਜਿਹਨੂੰ ਸਿਵਲ ਹਸਪੀਟਲ ਜਾ ਕੇ ਦਾਖਲ ਕਰਾਤਾ, ਜੇਰੇ ਇਲਾਜ ਹੈ।
ਤੇ ਦੱਸਿਆ ਯਾਰ ਕੁੜੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਕੁੜੀ ਉੱਪਰ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆਈ ਵੈਸੇ, ਹੱਥ ਹੁੱਥ ਮਾਰਿਆ ਨਹੀਂ ਕੋਈ, ਕੁਛ ਇਹੋ ਜਿਹੀ ਚੀਜ਼ ਬਰਾਮਦ ਨਹੀਂ ਹੋਈਗੀ।
ਹਥਿਆਰ ਵਗੈਰਾ ਬਰਾਮਦ ਹੋਏ ਆ ਮਿਲੇ?
ਉਹ ਵੈਸੇ ਹੀ ਘਸੁੰਨ ਮੁੱਕੀ ਹੋਇਆ। ਜੇ ਕੋਈ ਆਈ ਗੱਲ ਸਾਹਮਣੇ ਜ਼ਰੂਰ ਦੱਸਾਂਗੇ।
ਤੇ ਕੁੜੀ ਨੂੰ ਵੀ ਸੱਟਾਂ ਉੱਟਾਂ ਕਾਫੀ ਲੱਗੀਆਂ ਨੇ, ਕਹਿੰਦੇ ਗਲਾ ਘੁੱਟਿਆ ਸੀ ਕੁੜੀ ਦਾ।
ਕੁੜੀ ਨੂੰ ਮਾੜਾ ਮੋਟਾ ਉੱਥੇ ਕੋਈ ਗਲਾਸ ਗਲੂਸ ਪਿਆ ਹੋਣਾ, ਉੱਥੇ ਮਾਰਿਆ ਉਹਦੇ ਮਾਰੇ ਗਲਾਸ ਗਲੂਸ ਮਾਰਿਆ ਸਿਰ ਦੇ ਵਿੱਚ, ਕੋਈ ਉਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਅੱਛਾ।
ਫਿਰ ਮੁੰਡੇ ਨੇ ਛਾਲ ਮਾਰਤੀ ਫਿਰ ਮੁੰਡੇ ਨੇ।
ਆ ਮੁੰਡੇ ਨੇ ਕੋਠੇ ਤੋਂ ਛਾਲ ਮਾਰਤੀ।
ਕਿੰਨਵੀਂ ਮੰਜ਼ਿਲ ਤੋਂ ਮਾਰੀ ਜੀ?
ਉਹ ਇੱਕ ਤਕਰੀਬਨ ਹੈਗਾ 4 ਕੁ ਮੰਜ਼ਿਲਾਂ।
ਤੇ ਮੁੰਡੇ ਦੀ ਹਾਲਤ ਕਿਸ ਤਰ੍ਹਾਂ ਦੀ?
ਠੀਕ ਹੈ, ਜੇਰੇ ਇਲਾਜ ਹੈ, ਦਾਖਲ ਕਰਾਤਾ ਸਿਵਲ ਹਸਪਤਾਲ।
ਤੇ ਅੱਛਾ ਭਾਜੀ, ਕੀ ਮੈਟਰ ਹੈ? ਦੋਨੇ ਆਪਣੇ ਫਰੈਂਡ ਸੀ ਕਿ ਮੀਆਂ ਬੀਬੀ ਸੀ? ਕੀ
ਇਹ ਅਜੇ ਪੁੱਛਗਿੱਛ ਕਰਨੇ ਆ ਬਾਅਦ ਚੋਂ, ਅਜੇ ਤਾਂ ਦਾਖਲ ਨੇ, ਅਜੇ ਤਾਂ ਉਹ ਹੋਸ਼ ਆਏਗੀ ਫਿਰ ਪਤਾ ਲੱਗੂਗਾ।
ਲੱਗਦਾ ਸੀ ਕਿ ਵੀ ਆਸ਼ਕਾਂ ਦੀ ਜੋੜੀ ਸੀ?
ਹਾਂ, ਇਹ ਹੁਣ ਬਾਅਦ ਚ ਪਤਾ ਲੱਗੂਗਾ। ਕੁੜੀ ਮੈਂ ਵਿਆਹੀ ਹੋਈ ਸੀ, ਕੁੜੀ ਵਿਆਹੀ ਹੋਈ ਸੀ।
ਕੁੜੀ ਵਿਆਹੀ ਹੋਈ ਸੀ ਤੇ ਮੁੰਡੇ ਨੂੰ ਮਿਲਣ ਆਈ ਸੀ।
ਹਾਂ, ਉਹ ਇਹੋ ਜਿਹੀ ਕੋਈ ਗੱਲ ਹੋਣੀ, ਬਾਅਦ ਚ ਦੱਸਾਂਗੇ ਵੈਰੀਫਾਈ ਕਰਕੇ, ਕੋਈ ਗੱਲ ਨਹੀਂ।
ਕਿਹੜੇ ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਇਹ ਬੱਸ ਸਟੈਂਡ ਚੌਂਕੀ, ਡਿਵੀਜ਼ਨ ਨੰਬਰ 5,
ਕੁੜੀ ਮੁੰਡੇ ਇੱਥੇ ਹੀ ਰਹਿੰਦੇ ਨੇ ਲੁਧਿਆਣੇ?
ਲੁਧਿਆਣੇ ਰਹਿਣੇ ਦੋਨੇ।
ਤੇ ਕਿੰਨੀ ਕੁ ਉਮਰ ਹੋ ਗਈ ਭਾਜੀ ਇਹਨਾਂ ਲਗਭਗ?
ਇਹ ਹੁਣ ਹੀ ਇਹਨਾਂ ਦੀ 24 24 25 25 ਸਾਲ ਹੈਗੀ।
ਇਹ ਮਾਤਾ ਪਿਤਾ ਨੂੰ ਪਤਾ ਲੱਗਿਆ?
ਲੱਗ ਗਿਆ ਪਤਾ, ਕਰ ਦਿੰਦਾ ਦੱਸਦਾ।
ਅੱਛਾ, ਸੀਸੀ ਕੈਮਰੇ ਦੇ ਵਿੱਚ ਕੀ ਆਏ ਆ ਜਦੋਂ?
ਉਹ ਜੋ ਆਏ ਨੇ 1:10 ਤੇ ਆਏ ਨੇ ਜੀ, ਉਹ ਵੇਖ ਲੈ ਕੈਮਰੇ।
ਸੀਸੀ ਕੈਮਰੇ ਦੀ ਫੁਟੇਜ ਆ ਗਈ ਤੁਹਾਡੇ ਕੋਲ?
ਹਾਂ, ਵੇਖ ਆ ਗਈ ਹੈਗੀ, ਉੱਥੇ ਕੈਮਰੇ 'ਚ ਹੈਗੀ ਜੀ।
ਠੀਕ ਹੈ।
ਹੋਈ ਜੀ ਇੱਥੇ?
ਹੋਟਲ 'ਚ ਪਤਾ ਨਹੀਂ, ਅਸੀਂ ਤਾਂ ਬਾਅਦ 'ਚ ਗਏ ਹਾਂ। ਪਹਿਲੇ ਉਹਨਾਂ ਦੇ ਸੱਟ ਪੇਟਾ ਲੱਗ ਗਈ ਸੀ, ਮੁੰਡੇ ਨੇ ਮਾਰਤੀ ਸੀ ਸੱਟ ਪੇਟਾ, ਮਤਲਬ ਕਿ ਆਪ ਉਹਨੇ ਫਿਰ ਉੱਤੋਂ ਛਾਲ ਮਾਰਤੀ ਸੀ। ਪਹਿਲੇ ਕੁੜੀ ਨੂੰ ਮਾਰਿਆ ਉਹਨੇ, ਕੁੜੀ ਕਹਿੰਦੀ ਮੇਰਾ ਗਲਾ ਘੋਟਿਆ ਉਹਨੇ ਅੰਦਰੋਂ, ਫਿਰ ਮੈਨੂੰ ਕੁੱਟਿਆ ਮਾਰਿਆ, ਦਾਅ ਮਾਰੇ, ਰਾੜ ਮਾਰੀ ਮੇਰੇ।
ਅੱਛਾ, ਤੇਜ਼ਧਾਰ ਹਥਿਆਰ ਸੀਗਾ ਉਹਦੇ ਕੋਲ।
ਹਾਂ, ਫਿਰ ਚਾਕੂ ਇੱਕ ਨਿਕਲਿਆ।
ਤੇ ਹਥਿਆਰ ਵਗੈਰਾ ਅੰਡਰ ਕਰ ਲਏ ਪੁਲਿਸ ਨੇ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਵਜੇ ਦਾ ਮਾਮਲਾ ਇਹ?
ਇਹ ਕੁਛ ਟਾਈਮ ਤੋਂ ਸ਼ਾਇਦ ਮੈਂ ਦੇਖਾਂ 2:30 ਵਜੇ ਸੀਗੇ।
ਅੱਛਾ, ਜੇ ਗੱਲ ਕਰੀਏ ਜਿਹੜਾ ਮੁੰਡੇ ਨੇ ਫਿਰ ਮੁੜ ਕੇ ਛਾਲ ਮਾਰਤੀ।
ਹਾਂਜੀ ਹਾਂਜੀ, ਫਿਰ ਮੁੰਡੇ ਨੇ ਖੁਦ ਛਾਲ ਮਾਰ।
ਅੱਛਾ, ਮੁੰਡੇ ਦੀ ਹਾਲਤ ਕਿਹੋ ਜਿਹੀ ਹੁਣ
ਮੁੰਡੇ ਦੀ ਹਾਲਤ ਹੁਣ ਦੇਖੋ ਸੀਰੀਅਸ ਹੈਗੀ ਹੈ।
ਤੇ ਕੁੜੀ ਦੀ?
ਕੁੜੀ ਦੀ ਵੀ ਥੋੜ੍ਹੀ ਨੋਰਮਲ ਹੈ।
ਅੱਛਾ, ਕਾਰਨ ਕੀ, ਕਾਰਨ ਪਤਾ ਲੱਗਾ ਕੁਝ?
ਕਾਰਨ ਨਹੀਂ ਸਰ ਪਤਾ ਉਹਨਾਂ ਦਾ।
ਅੱਛਾ, ਕੁੜੀ ਵੀ ਜ਼ਖਮੀ ਹੈ? ਕੁੜੀ ਦੇ ਵੀ ਤਾਂ ਕੁੜੀ ਨੇ ਵੀ ਦਾਤ ਦੂਤ ਮਾਰੇ ਆ?
ਹਾਂਜੀ ਹਾਂਜੀ, ਕੁੜੀ ਨਹੀਂ ਨਹੀਂ, ਕੁੜੀ ਨੇ ਕੁਛ ਨਹੀਂ ਮਾਰਿਆ, ਮੁੰਡੇ ਨੇ ਹੀ ਕੁੜੀ ਦੇ ਮਾਰਿਆ।
ਅੱਛਾ, ਮੁੰਡੇ ਨੇ ਕੁੱਟ ਮਾਰ ਨਹੀਂ, ਉਹ ਕੁੜੀ ਮੁੰਡਾ ਹਸਬੈਂਡ ਵਾਈਫ ਹੈ ਜਾਂ ਕੌਣ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਹਸਬੈਂਡ ਵਾਈਫ ਨਹੀਂ ਹੈਗੇ, ਮਤਲਬ ਵੈਸੇ ਹੀ ਹੈ ਉਹਨਾਂ ਦਾ ਫੇਰ ਚੱਲਦਾ।
ਇਹ ਅੱਛਾ, ਜੋੜਾ ਇਹ ਜਿਹੜਾ ਇਹ ਜੋੜਾ ਆਇਆ ਸੀ, ਇਹ ਲੁਧਿਆਣੇ ਦਾ ਸੀ ਕਿ ਲੁਧਿਆਣੇ ਤੋਂ ਬਾਹਰ ਦਾ?
ਹਾਂਜੀ। ਨਹੀਂ ਨਹੀਂ, ਇਹ ਇੱਧਰ ਹੀ ਦਾ ਸੀ, ਲੁਧਿਆਣੇ ਦਾ ਹੀ ਸੀਗਾ।
ਲੁਧਿਆਣੇ ਦਾ ਹੀ ਹੈ।
ਹਾਂਜੀ ਹਾਂਜੀ।
ਕੁੜੀ ਵਿਆਹੀ ਹੋਈ ਸੀ?
ਹਾਂਜੀ ਹਾਂਜੀ।
ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਹਾਂਜੀ, ਮੁੰਡੇ ਕੋਲ ਸੀਗੇ, ਉਹ ਬਰਾਮਦ ਕਰ ਲਿਆ ਸਰ ਉਹਨੇ।
ਕਿਹੜਾ ਕਿਹੜਾ ਹਥਿਆਰ ਲਿਆ ਜੀ?
ਸਰ, ਇੱਕ ਚਾਕੂ ਜਿਹਾ ਨਿਕਲਿਆ ਉਹਨਾਂ ਕੋਲੋਂ।
ਤੇ ਟੋਕਾ ਵਗੈਰਾ ਵੀ?
ਹਾਂਜੀ ਹਾਂਜੀ।
ਤੇ ਸਵੇਰੇ ਕਿੰਨੇ ਕੁ ਵਜੇ ਆਏ, ਪਤਾ ਲੱਗਾ ਕੁਝ?
ਉਹ ਨਹੀਂ ਪਤਾ ਸਰ ਕਿੰਨਾ ਕੁ, ਬਿਲਕੁਲ ਵੀ ਨਹੀਂ ਪਤਾ।
ਤੇ ਕੋਈ ਆਈਡੀ ਪ੍ਰੂਫ ਵਗੈਰਾ ਦਿੱਤਾ ਸੀ ਉਹਨਾਂ ਨੇ?
ਹਾਂਜੀ, ਉਹ ਸਾਰੇ ਸਰ ਕੋਲ ਹੈਗੇ ਆ।